ਨਾਥ, ਤੇਰੀ ਮੈਂ ਬਣਾਉਣਾ ਵੀਡੀਓ। ਇੱਧਰ ਬਜ਼ੁਰਗ ਵੀ ਆ ਖੜ ਗਿਆ। ਇਹ ਨਾਥ ਦੀ ਅਹ ਬਾਬਾ, ਤੇਰੀ ਉਮਰ ਕਿੰਨੀ ਹੈ ਬਾਪੂ?
मैं चौसठ मान लें आप, पैंसठ में पहुंच रहा हूँ।
ਤੇਰੀ ਉਮਰ ਹੈਗੀ ਹੈ ਵੀਹ ਸਾਲ, ਵੀਹ ਕੁ ਸਾਲ ਹੀ ਹੈ ਨਾ? ਇਹ ਬੰਦਾ ਵੇਖ ਤੂੰ, ਕਰਮ ਕਰਕੇ ਖਾਂਦਾ। ਦੇਖ, ਇਹ ਬੰਦੇ ਨੇ ਨਾ ਸਾਡਾ ਸਾਰਾ ਪਿੰਡ ਲਾ ਰੱਖਿਆ।
आप ये इस मुद्दे पे बहस न करें।
एक मिनट आप
हर आदमी का अपना अलग कर्म है।
आप प्लीज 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 आप प्लीज प्लीज आप एक मिनट तो ਪਲੀਜ਼ ਸਰ, ਆਪ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ।
जो ये मैं कर रहा हूँ, ये नहीं कर सकते और ये जो करना है मैं नहीं कर सकता। हाँ
ਤੂੰ ਵੀ ਨੱਥਾ, ਮੈਂ ਵੀ ਨੱਥਾ ਚ ਹੀ ਰਿਹਾ। ਤੂੰ ਬਾਪੂ ਕਰਨ ਨੂੰ ਤੂੰ ਵੀ ਕਰ ਸਕਦਾ ਸੀਗਾ। ਤੂੰ ਇਹ ਇਸ ਬੇਸ 'ਚ ਨਹੀਂ ਕਰ ਸਕਦਾ ਸੀਗਾ, ਹੋਰ ਬੇਸ 'ਚ ਕਰ ਸਕਦਾ ਸੀਗਾ। ਤੂੰ ਤੂੰ ਜੇ ਬੈਠਾ ਹੋਵੇਂ ਨਾ ਜਿਵੇਂ ਬੱਸ ਅੱਡੇ ਤੇ, ਤੇ ਕਵੇਂ ਮੇਰੇ ਵਰਗੇ ਨੂੰ ਵੀ ਦਸ ਰੁਪਏ ਦੇ ਜਾਂ ਵੀਹ ਰੁਪਏ ਦੇ, ਤੈਨੂੰ ਦੇ ਕੇ ਜਾਂਦੇ।
देखो, मेरी बात सुनो, मेरी बात सुनो, आप आपने सफर रेल में किया होगा खूब,
ਇੱਕ ਮਿੰਟ ਕੋਈ ਵੀਡੀਓ ਭਰਾ ਜੀ।
हाँ,
जितने यात्री होंगे उतने मांगने वाले आपको ट्रेन में मिलते हैं।
होते हैं ना, होते हैं ना। फिर वो सभी क्या है, चलो आपकी उम्र है, आपकी उम्र, आप आप बैठे हो वहां पे, हम आपको दे देंगे। ਆਪ ਦੇਖ ਲਓ, ਫਿਰ ਵੀ ਕੰਮ, ਇਹ ਬੰਦਾ ਵੇਖ ਲਓ ਬਾਈ, ਕੰਮ ਕਰਦਾ ਇਹ ਮੰਗਲਵਾਰ ਦੇ ਮੰਗਲਵਾਰ, ਮੰਗਲਵਾਰ ਦੇ ਮੰਗਲਵਾਰ ਆਉਣਾ ਨਾ ਅੰਕਲ, ਮੰਗਲਵਾਰ ਦੇ ਮੰਗਲਵਾਰ ਆਉਂਦਾ ਆਪਣੇ। ਇੱਧਰ ਨਾਥ ਭਾਈ ਆਏ ਆ, ਵੀਹ ਸਾਲ ਉਮਰ ਹੈ ਬੰਦੇ ਦੀ, ਸਾਰੀ ਕੁੱਲ ਹੀ ਵੀਹ ਸਾਲ।
ਇੱਕ ਇੱਕ ਮਿੰਟ, ਬ- ਗੱਲ ਤਾਂ ਸੁਣੋ ਮੇਰੀ ਵੀ।
ਹਾਂ, ਦੱਸ ਦੱਸ, ਕੋਈ ਗੱਲ ਨਹੀਂ।
ਆ ਆ ਤਾਂ ਇੱਕ ਮਿੰਟ ਬੰਦ ਕਰੋ ਤਾਂ ਫਿਰ ਤੁਸੀਂ ਤੁਸੀਂ ਪਾਉਣਾ ਤਾਂ ਪਾਉਣਾ ਤਾਂ ਅੱਗੇ ਜਾਣਗੇ।
ਹਾਂ, ਤੂੰ ਚੱਲਣ ਦੇ, ਕੋਈ ਗੱਲ ਨੀ, ਤੂੰ ਦੱਸ।
ਅਸੀਂ ਤਾਂ ਵੀਰੇ ਆ ਸਾਡਾ ਕੰਮ ਹੀ ਯਾ ਨਾ ਲਾਏ ਤਾਂ ਸਾਨੂੰ ਕੋਈ ਕੁੜੀ ਨਹੀਂ ਦਿੰਦਾ। ਉਹ ਤਾਂ ਆਪਦਾ ਆਪਦਾ, ਹਾਂ, ਆਪਦਾ ਆਪਦਾ ਕਰਮ ਹੁੰਦਾ ਹੈ ਬਾਪੂ।
ਕੁੜੀ ਕੁੜੀ ਨਹੀਂ ਦਿੰਦਾ?
हाँ, वही बात मैं कह रहा हूँ ना।
ਕੁੜੀ ਨਹੀਂ ਦਿੰਦਾ, ਆ ਨਾ ਲਾਏ ਤਾਂ ਸਾਡੀ ਪਰੰਪਰਾ ਚਲੀ ਜਾਂਦੀ ਹੈ ਤਾਂ।
ਅੱਛਾ, ਕੰਮ ਮੰਨ ਲਓ ਕਿ ਚਲੋ ਵੀ ਆਪ ਤੁਸੀਂ ਇਹੀ ਕਰਨਾ ਹੈ, ਹੋਰ ਨਹੀਂ।
ਹਾਂਜੀ, ਹਾਂ, ਆਹੀ ਕਰਨਾ ਹੈ, ਸਾਡੀ ਪਰੰਪਰਾ ਚਲੀ ਜਾਂਦੀ ਹੈ।
वो वो एक खानदानी पैसा कहें आप,
ਹਾਂ, ਖਾਨਦਾਨੀ
ਇੱਕ ਮਿੰਟ, ਖਾਨਦਾਨੀ ਪੇਸ਼ਾ ਤਾਂ ਹੁਣ ਤੁਸੀਂ ਮੁੰਡੇ ਹੁੰਡੇ ਹੋ ਅੱਜ ਕੱਲ ਦੇ, ਤੁਹਾਡੇ ਜੋਗੀਆਂ ਦੇ ਮੁੰਡੇ ਨਾ ਪੁਲਿਸ 'ਚ ਬਹੁਤ ਲੱਗੇ ਆ।
ਲੱਗੇ, ਫਿਰ ਉਹ ਫੇਰੀ ਵੀ ਲਾਉਂਦੇ।
ਮੁਲਾਜ਼ਮ ਕੋਈ ਫੇਰੀ ਨਹੀਂ, ਫੇਰੀ ਪੁਲ ਮੁਲਾਜ਼ਮ ਬੰਦਾ ਕਿਵੇਂ ਫੇਰੀ ਲਾਊ ਓਏ?
ਲਾਉਣਾ ਲਾਉਣਾ ਪੈਂਦਾ ਹੈ ਵੀਰੇ, ਐਵੇਂ ਕੁੜੀ ਨਹੀਂ ਦਿੰਦਾ ਸਾਨੂੰ ਕੋਈ।
ਉਹ ਜਾ ਪਰੇ, ਮੁਲਾਜ਼ਮ ਤੁਹਾਡੇ ਜਿੰਨੇ ਜੋਗੀ ਹੈ ਨਾ, ਮੈਂ ਤੈਨੂੰ ਦਿਖਾ ਦਿੰਦਾ, ਚੱਲ ਮੇਰੇ ਨਾਲ। ਤੇਰੇ ਆਹ ਤੂੰ ਰੰਗ ਮਹਿਲ ਦਾ?
ਇੱਕ ਇੱਕ ਮਿੰਟ, ਆ ਵੀਡੀਓ ਜਿੱਤੂ ਨਹੀਂ ਪਾਣੀ ਤਾਂ ਵੀਰੇ
ਉਹ ਤੂੰ ਚੱਲਣ ਦੇ, ਕੋਈ ਗੱਲ ਨਹੀਂ, ਵੀਡੀਓ ਤੈਨੂੰ ਤੇ- ਤੈਨੂੰ ਤਾਂ ਜੋ ਡਰ ਹੀ ਨਹੀਂ ਉਹਦੇ ਚ ਕੋਈ।
ਤੂੰ ਨਹੀਂ, ਮੈਨੂੰ ਤਾਂ ਕੀ ਡਰ ਹੈ? ਇੱਕ ਮੇਰੀ ਗੱਲ ਸੁਣੋ, ਆ ਤਾਂ ਨਾ ਕਰੇ ਤਾਂ ਸਾਨੂੰ ਕੋਈ ਕੁੜੀ ਨਹੀਂ ਦਿੰਦਾ।
ਉਹ ਯਾਰ ਸਾਹਿਬ ਦਿੰਦੇ ਵੀਰ ਜੀ, ਤੁਸੀਂ ਪੜ੍ਹਾਈ ਕਰੀ, ਤੈਨੂੰ ਪੜ੍ਹਿਆ ਹੋਏਗਾ ਤੂੰ?
ਪੜਿਆ ਮੈਂ ਤਾਂ ਚਾਰ ਪੰਜ ਹੀ ਪੜਿਆ ਜ਼ਿਆਦਾ।
ਕਿੰਨਾ ਪੜ੍ਹਿਆ? ਚਾਰ ਪੰਜ ਹੀ ਪੜ੍ਹ ਕੇ ਜਾਣੀਗੇ ਤੈਨੂੰ ਇਸ ਕੰਮ 'ਚ ਪਾਤਾ। ਤੇਰੇ ਮਾਂ ਪਿਓ ਨੇ ਤੈਨੂੰ ਤੋਂ ਕਿਉਂ ਪਾਇਆ ਕੰਮ ਦੇ ਵਿੱਚ? ਕਿ ਸਾਨੂੰ ਐ ਸਰਕਲ ਦੇ ਵਿੱਚ ਚੱਲੀ ਤੁਰਿਆ, ਬਸ ਮਗਰੇ ਤੁਰਿਆ।
ਕੁੜੀ ਨਹੀਂ ਦਿੰਦਾ ਸਾਨੂੰ ਕੋਈ ਵੀਰੇ।
ਤੂੰ ਉੱਥੇ ਖੜਦਾ ਵੀ ਮੈਂ ਨਹੀਂ ਕਰਨਾ ਇਹ ਕੰਮ, ਮੈਂ ਤਾਂ ਆਪ ਨੌਕਰੀ ਲੱਗੂੰਗਾ, ਕਰਕੇ ਖਾਊਂਗਾ, ਹਨਾ?
ਫੇਰ ਨੌਕਰੀ ਲੱਗੇ ਤਾਂ ਐਵੇਂ ਦਿਹਾੜੀ ਵੀ ਕਰਦੇ, ਮਜ਼ਦੂਰੀ, ਪਰ ਆਹ ਕੰਮ ਕਰਨਾ ਜ਼ਰੂਰੀ ਹੁੰਦਾ ਹੈ ਸਾਨੂੰ, ਪਰੰਪਰਾ ਚੱਲੀ।
ਉਹ ਹੁੰਦਾ, ਤੂੰ ਵੀ ਉਹਨਾਂ ਦੇ ਮਗਰ ਲੱਗ ਗਿਆ। ਜ਼ਰੂਰੀ ਤਾਂ ਹੁੰਦਾ ਫੜ, ਪਰ ਨਾਥ ਹੁਣ ਇਹ ਪਰੰਪਰਾ ਬਦਲੋ ਆਪਦਾ। ਹੁਣ ਤੁਸੀਂ ਆਪਦਾ ਕੰਮ ਕ- ਆਪਦਾ ਪੜ੍ਹੇ ਲਿਖੇ ਹੋ, ਨੌਕਰੀਆਂ ਕਰੋ।
ਸਹੀ
ਤੁਹਾਡੇ ਮੁੰਡੇ ਨੌਕਰੀਆਂ ਕਰਦੇ ਆ ਅੱਜ ਕੱਲ ਕਿੰਨੇ? ਇਹ ਨਾਥ ਨਾਥ ਵਾਲਾ ਕੰਮ ਤਾਂ ਹੁਣ ਜਦੋਂ ਮਰਜ਼ੀ ਚੱਕ ਲਈਆਂ ਝੋਲੀ ਆ ਕੇ।
ਸਹੀ ਸਹੀ ਗੱਲ।
ਆ ਵੇਖੋ ਬਾਈ ਡਿਫਰੈਂਸ ਏਜ ਦਾ, ਇਹਦਾ ਬਾਈ ਬਾਬੇ ਦੀ ਏਜ ਹੈ ਘੱਟੋ ਘੱਟ ਵੀ ਪਝੱਤਰ ਕੁ ਸਾਲ ਤੇ ਵੀਰ ਦੀ ਉਹ ਹੈਗੀ ਇੱਕੀ ਸਾਲ।
मैं ही कहा है
ਪਰ ਇਹ ਵਿਚਾਰਾ ਘਰ ਘਰ ਜਾ ਕੇ ਮੰਗ ਕੇ ਖਾਂਦਾ, ਉਹ ਆਪਦਾ ਕਰਮ ਕਰਕੇ ਖਾਂਦਾ। ਤੁਸੀਂ ਕਮੈਂਟ ਕਰਕੇ ਦੱਸ ਦੇਣਾ ਵੀ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਹੈ।
और हर एक हर एक कर्म हर एक नहीं कर।